ਕਿਸਾਨਾਂ ਨੇ ਜਿਹੜਾ ਆਪਣੇ ਹੋਂਦ, ਵਜੂਦ ਔਰ ਭਵਿੱਖ ਦੀ ਖਾਤਰ ਸੈਂਟਰ ਸਰਕਾਰ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤਾ, ਉਸ ਸੰਘਰਸ਼ ਦੇ ਵਿੱਚ ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝਦਾ, ਹਰ ਕੋਈ ਆ ਕੇ ਆਪਣੀ ਗਵਾਹੀ ਭਰ ਰਿਹਾ, ਕਿਉਂਕਿ ਉਹਨਾਂ ਦਾ ਮਸਲਾ ਹੈ ਕਿ ਕਿਸਾਨਾਂ ਦਾ ਨਹੀਂ ਮਸਲਾ, ਇਹ ਦੇਸ਼ ਦਾ ਮਸਲਾ। ਹਰ ਖੇਤਰ ਤੋਂ ਲੋਕ ਇੱਥੇ ਆਏ ਨੇ, ਕਿਸ ਹਰ ਇੱਕ ਫੀਲਡ ਤੋਂ ਲੋਕ ਆਏ ਨੇ, ਚਾਹੇ Punjabi ਸਿੰਗਰਾਂ ਦੀ ਗੱਲ ਕੀਤੀ ਜਾਵੇ, ਅਦਾਕਾਰਾਂ ਦੀ ਗੱਲ ਕੀਤੀ ਜਾਵੇ, ਹਰ ਇੱਕ ਨੇ ਆਪਣੀ ਜ਼ਿੰਮੇਵਾਰੀ ਸਮਝੀ ਕਿ ਅੱਜ ਸਾਨੂੰ ਉਸ ਕਿਸਾਨ ਦੇ ਨਾਲ ਖੜਾ ਹੋਣਾ ਪੈਣਾ ਜਿਹੜਾ ਕਿਸਾਨ ਖੁਦ ਭੁੱਖਾ ਰਹਿ ਕੇ ਪੂਰੇ ਦੇਸ਼ ਦਾ ਢਿੱਡ ਭਰਦਾ। ਤੇ ਇਸੇ ਤਰ੍ਹਾਂ ਇਸ ਸਮੇਂ ਸਾਡੇ ਨਾਲ ਦੋ ਦੇਸ਼ ਦੇ ਨੌਜਵਾਨ ਹਾਸਰਸ ਕਲਾਕਾਰ ਨੇ, ਪਰਮਿੰਦਰ ਸਿੰਘ ਜੀ ਔਰ ਵਿਸ਼ਵਾਸ ਚੌਹਾਨ। ਉਹਨਾਂ ਦੇ ਗੱਲ ਨਾਲ ਗੱਲਬਾਤ ਕਰਦੇ ਕਿ ਆਖਰ ਉਹ ਕੀ ਇੱਥੇ ਆ ਕੇ ਕਿਵੇਂ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਦੇ ਮਨਾਂ ਦੇ ਵਿੱਚ, ਦਿਲ ਦੇ ਵਿੱਚ ਕਿੰਨਾ ਦਰਦ ਆ। ਪਰਮਿੰਦਰ ਜੀ, ਕਿਵੇਂ ਇੱਥੇ ਤੁਹਾਨੂੰ ਲੱਗ ਰਿਹਾ ਹੈਗਾ ਕਿ ਇੱਥੇ ਵਾਕਈ ਇਹ ਕਿਸਾਨ ਆ, ਇਹਨਾਂ ਦੀ ਜਿਹੜੀ ਦਰਦ ਆ, ਜਿਹੜੀ ਇਹਨਾਂ ਦੀ ਪੀੜ ਆ, ਉਹਨੂੰ ਤੁਸੀਂ ਸਾਂਝਾ ਕਰਨਾ ਜੀ?
ਬਿਲਕੁਲ ਜੀ, ਇਹ ਤੇ ਮੈਨੂੰ ਲੱਗਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਨ੍ਹਾਂ ਨੂੰ ਇਹ ਤੇ ਸਹੀ ਤੇ ਗਲਤ ਦੀ ਲੜਾਈ ਹੈ। ਲੜਾਈ ਵੀ ਕਾਹਦੀ ਹੈ? ਸਹੀ ਤੇ ਗਲਤ ਹੈ ਜੀ। ਅਗਲੇ ਕਹਿ ਰਹੇ ਗਲ- ਅਗਲੇ ਕਹਿ ਰਹੇ ਉਹ ਸਹੀ ਨੇ, ਅਸੀਂ ਕਹਿ ਰਹੇ ਅਸੀਂ ਸਹੀ ਹਾਂ। ਜੋ ਹੁਣ ਸਾਨੂੰ ਲੱਗ ਰਿਹਾ ਜੇ ਆਪਾਂ ਸਹੀ ਆ, ਕਿਸਾਨ ਸਹੀ ਨੇ, ਆਪਾਂ ਕਿਸਾਨਾਂ ਨੂੰ ਸਪੋਰਟ ਕਰ ਰਹੇ ਹਾਂ। ਜਿਨ੍ਹਾਂ ਨੂੰ ਲੱਗ ਰਿਹਾ ਕਿ ਹਾਂਜੀ ਉਹਨਾਂ ਦੀ ਪਾਰਟੀ ਠੀਕ ਆ ਜਾਂ ਉਹਨਾਂ ਦੇ ਕਾਨੂੰਨ ਠੀਕ ਨੇ, ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਬਟ ਅਲਟੀਮੇਟਲੀ ਜਿੱਥੇ ਤੱਕ ਲੱਗ ਰਿਹਾ ਵੀ ਜਿੱਤ ਕਿਸਾਨਾਂ ਦੀ ਹੋਊਗੀ ਤੇ ਹੋਣੀ ਵੀ ਚਾਹੀਦੀ ਹੈ, ਕਿਉਂਕਿ
ਇੱਕ ਇੱਕ ਜਿਸ ਤਰ੍ਹਾਂ ਹੀ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ, ਹਰ ਸਟੇਟ ਦਾ ਇੱਥੇ ਕਿਸਾਨ ਆਇਆ। ਤੁਸੀਂ ਵੇਖਿਆ ਹੋਊਗਾ ਟਰਾਲੀਆਂ ਦੇ ਥੱਲੇ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਸੌ ਰਹੇ ਨੇ, ਲਗਾਤਾਰ ਮੰਗ ਕਰ ਰਹੇ ਨੇ ਕਿ ਜਿਹੜੇ ਤੁਸੀਂ ਬਿੱਲ ਪਾਸ ਕੀਤੇ ਨੇ ਉਹ ਰੱਦ ਕਰ ਦਿਓ। ਸਰਕਾਰ ਕਹਿੰਦੀ ਕਿ ਅਸੀਂ ਭਲਾਈ ਕਰਨੀ ਆ, ਉਹ ਕਹਿੰਦੇ ਸਾਨੂੰ ਇਹੋ ਜਿਹੀ ਭਲਾਈ ਦੀ ਲੋੜ ਨਹੀਂ ਆ।
ਉਹ ਉਹੀ ਗੱਲ ਹੋ ਗਈ ਨਾ, ਉਦਣ ਮੈਂ ਗ- ਗੱਲ ਸੁਣ ਰਿਹਾ ਸੀ ਕਿਸੇ ਦੀ ਵੀ ਤੁਸੀਂ ਕਾਰ 'ਚ ਜਾ ਰਹੇ ਹੋ ਕਿਸੇ ਦੇ ਵਿਆਹ ਤੇ, ਤੇ ਰ- ਗੱਡੀ ਰੋਕ ਕੇ ਸਰਕਾਰ ਕਹਿੰਦੀ ਵੀ ਤੁਸੀਂ ਕਾਰ ਦੀ ਜਗ੍ਹਾ ਬੁਲਡੋਜ਼ਰ ਲੈ ਲਓ। ਕਹਿੰਦੇ ਬੁਲਡੋਜ਼ਰ ਤੇ ਹੁਣ ਵਿਆਹ ਤੇ ਥੋੜੀ ਜਾਵਾਂਗੇ, ਨਾ ਨਾ ਕਰੋ, ਇਹੋ ਜਿਹੀ ਭਲਾਈ ਨਹੀਂ ਚਾਹੀਦੀ ਸਾਨੂੰ, ਸਾਨੂੰ ਕਾਰ ਹੀ ਠੀਕ ਹੈ ਸਾਡੀ।
ਜੀ ਜੀ ਤੁਹਾਨੂੰ ਲੱਗਦਾ ਕਿ ਜਿਹੜਾ ਕਿਸਾਨ ਆ, ਕਿਸਾਨ ਤੋਂ ਬਾਅਦ ਖੇਤੀ ਕਿਹਨੂੰ ਕਰਨੀ ਆਉਂਦੀ ਹੈਗੀ ਹੈ? ਤੇ ਸਰਕਾਰ ਕਹਿ ਰਹੀ ਹੈ ਕਿ ਨਹੀਂ, ਅਸੀਂ ਬਿੱਲ ਬਣਾਏ ਆ, ਸਹੀ ਆ।
ਖੇਤੀ ਸਰ ਸੋਸ਼ਲ ਮੀਡੀਆ ਤੇ ਜਾ ਕੇ ਵੇਖੋ, ਅਠਾਰਾਂ ਅਠਾਰਾਂ ਸਾਲ ਦੇ ਮੁੰਡੇ, ਉਹਨਾਂ ਤੋਂ ਸਿੱਖੋ ਖੇਤੀ। ਜਿਹੜੇ ਮਿੰਟ ਨਹੀਂ ਲਾਉਂਦੇ, ਉਹ ਕਿਸਾਨਾਂ ਕੋ ਕੁਝ ਨਹੀਂ ਪਤਾ, ਉਹ ਬੈਠੇ ਝਾਰਖੰਡ, ਕੋਈ ਇੱਧਰ ਬੈਠਾ, ਕੋਈ ਕਿਤੇ ਬੈਠਾ, ਰਿਪਬਲਿਕ ਟੀਵੀ ਵੇਖਣ ਵਾਲੇ, ਜ਼ੀ News ਵੇਖਣ ਵਾਲੇ, ਉਹਨਾਂ ਨੂੰ ਸਵਾਹ ਪਤਾ ਖੇਤੀ ਹੁੰਦੀ ਕੀ ਆ। ਮਤਲਬ ਚਮਚੇ ਤਾਂ ਬਣੇ ਹੋਏ ਆ।
ਤੇ ਤੁਹਾਨੂੰ ਲੱਗਦਾ
ਜਾਂ ਤੇ ਖੇਤੀ ਦੀ ਪਹਿਲਾਂ A B C D ਮਾੜੀ ਮੋਟੀ ਸਿੱਖ ਵੀ ਆਓ ਕਿੱਦਾਂ ਹੁੰਦੀ ਆ, ਇੱਕ ਵਾਰੀ ਇੱਕ ਦਿਨ ਇੱਥੇ ਹੀ ਲਾ ਲਓ ਆ ਕੇ।
ਤੁਹਾਨੂੰ ਲੱਗਦਾ ਹੈ ਕਿ ਸੈਂਟਰ ਸਰਕਾਰ ਨੂੰ ਵੀ ਇੱਥੇ ਆ ਜਾਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿਸਾਨਾਂ ਦੇ ਦਰਦ ਨੂੰ ਕਿ ਕਮਰਿਆਂ ਦੇ ਵਿੱਚ ਬੈਠ ਕੇ ਬਿੱਲ ਨਹੀਂ ਤਿਆਰ ਹੁੰਦੇ?
ਉਹਨਾਂ ਵਾਸਤੇ ਹੁੰਦੇ ਜਿਹੜੇ ਹੁਣ ਇਹ ਹੈ ਨਾ ਵੀ ਕਈ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਕਿ ਹਾਂ ਆਪਾਂ ਬੜੇ ਸਿਆਣੇ ਆ, ਆਪਾਂ ਪੜ੍ਹੇ ਲਿਖੇ ਆ, ਉਹਨਾਂ ਨੂੰ ਲੱਗਦਾ ਅਸੀਂ ਕਮਰਿਆਂ 'ਚ ਬਣਾ ਦੇਣੇ ਕਾਨੂੰਨ, ਲੋਕਾਂ 'ਚ ਜਾਣ ਦੀ ਲੋੜ ਹੀ ਕੋਈ ਨਹੀਂ, ਆਣਗੇ ਸਿਰਫ ਉੱਧਰ ਜਦੋਂ ਵੋਟ ਮੰਗਣੀ ਹੁੰਦੀ ਆ ਉਦੋਂ ਦੇ ਆ ਪੱਗਾਂ ਬੰਨ੍ਹ ਬੰਨ੍ਹ ਫੋਟੋਆਂ ਖਿਚਾਉਂਦੇ ਆ। ਪਰ ਉੱਦਾਂ ਮਤਲਬ ਕਿ ਤੁਹਾਨੂੰ ਆਪਣਾ ਹੀ ਨਹੀਂ ਪਤਾ ਕਿਸਾਨਾਂ ਦਾ ਕਿ ਉਹਨਾਂ ਦਾ ਹੈ ਕੀ ਐਕਚੁਅਲੀ, ਉਹ ਚਾਹੁੰਦੇ ਕੀ ਆ। ਤੁਸੀਂ ਆਪਣੇ ਵੱਲੋਂ ਲੱਗੇ ਹੋਏ ਹੋ, ਨਹੀਂ ਜੀ ਤੁਸੀਂ ਪੀਓ, ਕਿਸਾਨ ਕਹਿ ਰਹੇ ਹੋ ਸਾਨੂੰ ਚਾਹ ਪਿਆ ਦਿਓ, ਕਹਿ ਰਹੇ ਨਹੀਂ ਤੁਹਾਨੂੰ ਅਸੀਂ ਕੌਫੀ ਪਿਆਵਾਂਗੇ। ਤਾਂ ਜੀ ਚਾਹ ਪੱਚੀ ਰੁਪਏ ਦੀ ਹੈ, ਕੌਫੀ ਸੌ ਰੁਪਏ ਦੀ ਹੈ, ਤੁਹਾਨੂੰ ਅਸੀਂ ਕੌਫੀ ਪਿਆਵਾਂਗੇ। ਹੁਣ ਇਹ ਗੱਲ ਤਾਂ ਇਹੀ ਹੈ ਨਾ ਵੀ ਅਸੀਂ ਤਾਂ ਚਾਹ ਪੀਣ ਆਏ ਆ।
ਨਹੀਂ ਚਾਹੀਦੀ ਕਾਫੀ।
ਤਾਂ ਲੱਗਦਾ ਕਿ ਜਿਹੜੇ ਕਾਨੂੰਨ ਨੇ ਉਹ ਕਿਸਾਨਾਂ ਨੂੰ ਪੁੱਛ ਕੇ ਬਣਾਉਣੇ ਚਾਹੀਦੇ ਸੀ।
ਜਿਹੜੀ ਜਿੰਨਾ ਵਾਸਤੇ ਕਾਨੂੰਨ ਬਣਾ ਰਹੇ ਹੋ, ਐਟਲੀਸਟ ਉਹਨਾਂ ਨਾਲ ਕੰਸਲਟ ਹੀ ਕਰ ਲਓ ਇੱਕ ਵਾਰੀ। ਨਾਲੇ ਤੁਸੀਂ ਸਟੇਟ ਨੂੰ ਬਾਈਪਾਸ ਕਰਕੇ ਤੁਸੀਂ ਕਾਨੂੰਨ ਪਾਸ ਕਰਦੇ ਪਏ ਹੋ ਤੇ ਤੁਸੀਂ ਆਪ ਡਿਸਾਈਡ ਕਰ ਲਿਆ ਘਰੇ ਬੈਠੇ ਬੈਠੇ ਕਿ ਨਹੀਂ ਜੀ, ਕਾਰਪੋਰੇਟਸ ਜਿਹੜੇ ਆ ਉਹ ਐਕਸਪਲੋਇਟ ਬਿਲਕੁਲ ਨਹੀਂ ਕਰਨਗੇ। ਅੱਜ ਤੱਕ ਦੀ ਕੋਈ ਇਹੋ ਜਿਹੀ ਕਾਰਪੋਰੇਟ ਐਗਜ਼ਾਮਪਲ ਦੇ ਦਿਓ ਮੈਨੂੰ ਕਿਸੇ ਵੀ ਇੰਡਸਟਰੀ ਦੀ ਜਿੱਥੇ ਕਾਰਪੋਰੇਟਸ ਨੇ ਐਕਸਪਲੋਇਟ ਨਾ ਕੀਤਾ ਹੋਵੇ।
ਪਰਮਿੰਦਰ ਜੀ, ਇੱਕ ਹੋਰ ਹੈ, ਕਿਸਾਨ ਖੁਦ ਦੱਸਦੇ ਨੇ ਕਿ ਜਿਹੜੇ ਬਿੱਲ ਨੇ ਇਹ ਯੂਰਪ ਦਾ ਇੱਥੋਂ ਸਾਡੇ ਅਫਸਰਾਂ ਨੇ ਚੋਰੀ ਕਰਕੇ ਲਿਆਂਦੇ ਨੇ, ਇਹ ਉਹ ਬਿੱਲ ਉੱਥੇ ਫੇਲ ਹੋਏ ਨੇ ਤੇ ਉਹ ਫੇਲ ਹੋਏ ਬਿੱਲ ਇੰਡੀਆ 'ਚ ਕਿਵੇਂ ਕਾਮਯਾਬ ਹੋ ਸਕਦੇ?
ਸਰ, ਯੂਰਪ 'ਚ ਸੜਕਾਂ ਵੀ ਹੈਗੀਆਂ, ਸੜਕਾਂ ਤੇ ਬਣੀਆਂ ਨਹੀਂ ਇਹਨਾਂ ਕੋਲ। ਬਿੱਲ ਕਾਪੀ ਕਰਕੇ ਤੇ ਬਿੱਲ ਲਾਉਣ ਲੱਗ ਗਏ ਨਾ, ਸੜਕਾਂ ਬਣਾ ਲਓ, ਫਲਾਈਓਵਰ ਬਣਾ ਬਣਾ ਲਓ। ਮੈਂ ਚੰਡੀਗੜ੍ਹ ਰਹਿਣਾ, ਚੰਡੀਗੜ੍ਹ ਵਾਲਾ ਫਲਾਈਓਵਰ ਨਾ ਪਿਛਲੇ ਪੰਜ ਛੇ ਸਾਲਾਂ ਤੋਂ ਬਣੀ ਜਾ ਰਿਹਾ ਉਹ।
ਬਣੀ ਜਾ ਰਿਹਾ,
ਮੈਨੂੰ ਲੱਗਦਾ ਅਗਲੀ ਜਨਰੇਸ਼ਨ ਯੂਜ਼ ਕਰੂਗੀ ਉਹਨੂੰ। ਹਾਈਵੇ ਇਹਨਾਂ ਕੋਲ ਆਹ ਨਹੀਂ ਬਣਿਆ ਅੱਜ ਤੱਕ। ਦੋ ਹਜ਼ਾਰ ਛੇ ਦੀ ਗੱਲ ਆ ਵੀ ਮੈਂ ਪਹਿਲੀ ਵਾਰ ਇਸ ਰੋਡ ਤੇ ਆਇਆ ਸੀ, ਮੈਂ ਕਿਹਾ ਵਾਹ, ਛੇ ਲੇਨ ਹੋ ਰਿਹਾ। ਅੱਜ ਦੋ ਹਜ਼ਾਰ ਵੀਹ, ਅੱਜ ਵੀ ਮੈਂ ਇਹੀ ਕਹਿ ਰਿਹਾ, ਵਾਹ, ਛੇ ਲੇਨ ਹੋ ਰਿਹਾ। ਸਮਝ ਨਹੀਂ ਆ ਰਹੀ ਇਹ ਹੋਣਾ ਕਦੋਂ।
ਦੇਸ਼ ਦਾ ਵਿਕਾਸ ਹੋ ਰਿਹਾ ਹੈ।
ਵਿਕਾਸ ਤੁਰਿਆ ਹੋਇਆ, ਮੈਨੂੰ ਲੱਗਦਾ ਐਕਸੀਡੈਂਟ ਹੋਇਆ ਰਾਹ 'ਚ ਕਿਤੇ, ਪਹੁੰਚਿਆ ਨਹੀਂ ਵਿਕਾਸ ਲੋਕਾਂ ਤੱਕ।
ਸਾਡੇ ਨਾਲ ਵਿਸ਼ਵਾਸ ਚੌਹਾਨ ਨੇ ਵੀ ਕਾਫੀ ਨਾਮੀ ਦੇਸ਼ ਦੇ ਨੌਜਵਾਨ ਕਲਾਕਾਰ ਨੇ। ਵਿਸ਼ਵਾਸ ਭਾਈ, ਹਰਿਆਣਾ ਕੇ ਲੋਗੋਂ ਦਾ ਵੀ ਕਾਫੀ ਯੋਗਦਾਨ ਹੈ ਇੱਥੇ, ਕਿਵੇਂ ਦੇਖਦੇ ਜੀ?
जी। हरियाणा, पंजाब, मतलब चाहे राजस्थान हो, यूपी हो, कोई भी, हम ये चार पांच स्टेट तो ऐसे हैं जो खेती के ऊपर ही सब कुछ निर्भर है। और मोस्टली एक घर छोड़ के दूसरे घर के अंदर किसान तो ज़रूर मिलेगा ही मिलेगा। तो मेरी फैमिली, मेरे दादाजी ने खेती की है खूब, तो हम लोग तो दर्द को भी समझ सकते हैं और जिम्मेदारी को भी।
तो ਸਰਕਾਰ ਕੋ ਕਿਸਾਨਾਂ ਦਾ ਦਰਦ ਨਹੀਂ ਦਿਖਾਈ ਦੇ ਰਿਹਾ, ਉਹ ਕਹਿ ਰਹੇ ਕਿ ਨਹੀਂ ਬਿੱਲ ਬਹੁਤ ਵਧੀਆ ਵਾ, ਅਸੀਂ ਇਹਦੇ ਚ ਅਮੈਂਡਮੈਂਟ ਕਰਤੀ, ਇਸ ਤੋਂ ਜ਼ਿਆਦਾ ਨਹੀਂ ਹੋ ਸਕਦੀ।
पूछ तो लो जे, मतलब ये वो वैसा नहीं हो गया, बच्चा जब साइकिल सुइकिल के लिए बचपन में रोता था तो पापा कहते थे साइकिल ना ले बेटा, ये ले ले, ये ना ले, ये ले ले, और वो दिलाते फिर भी कुछ नहीं थे। ये ये किसके लिए है? उनको जबरदस्ती पकड़ा दोगे क्या? आप बात तो करो उनसे। और मतलब किसी को कोई चीज़ गिफ्ट भी कर रहे हो भाई, अगर उससे यूज़ ही नहीं होनी है तो उसको क्यों ज़बरदस्ती पकड़ा रहे हो? उसकी सुन तो लो। इतने लोग बेवकूफ़ थोड़ी ना, इनको अपनी नापसंद पसंद का पता नहीं। इन्होंने कितने लोग, इनके इनके अपने बच्चे हैं, इनके अपने परिवार हैं। एक आदमी की बात होती तो फिर भी, एक किसी कम्युनिटी कहते कि भड़काए हुए लोग हैं, भड़काया हुआ इंसान किसी और का नुकसान करता है, खुद को कष्ट थोड़ी ना देगा। बारिश वाले दिन मैं सुबह दिल्ली में, जिस दिन दिल्ली में ही था, उस दिन बारिश हुई है, तो जब सुबह देखा कि बारिश हो रही है तो दिमाग में सबसे पहला थॉट ये आया कि कितने लोग यहाँ पे कहाँ छुपेंगे। और फिर वो फोटोज़ देखी तो गद्दे लेके सब लोग वहाँ पे बैठे हुए हैं। तो कौन अपने आप को दर्द देगा ज़बरदस्ती? कोई भड़काया हुआ इंसान तो मेरे हिसाब से कभी ऐसा नहीं करेगा।
तो ਕਿਸਾਨ ਇਤਨੇ ਭੋਲੇ ਹੈ ਕਿ ਇਨਕੋ ਬਿੱਲ ਬਿੱਲ ਜਿਹੜੇ ਬਿੱਲ ਨੇ ਸਰਕਾਰ ਨੇ ਪਾਸ ਕੀਤੇ ਉਹਨਾਂ ਬਾਰੇ ਇਹਨਾਂ ਨੂੰ ਕੋਈ ਗਿਆਨ ਨਹੀਂ ਹੈ, ਨੌਲੇਜ ਨਹੀਂ ਹੈ।
नहीं, क्यों नहीं है नॉलेज? अपने लिए किसी को नॉलेज ना हो ऐसा हो सकता है? जो जो सिस्टम वो इतने साल से यूज़ करते हुए आ रहे हैं, चलो ठीक है, किसान इतना भोला हो सकता है कि उसको आपकी किताबों का ना पता हो, आपकी इंजीनियरिंग डॉक्टरी का ना पता हो, लेकिन जो सिस्टम वो सालों से यूज़ कर रहे हैं उसको उसको तो पता है ना, जो उसके भले के लिए चीज़ है, बुरे के लिए चीज़ है, और वो उसी का सिस्टम है। आप उसको कह सकते हो कि तुम्हें ज़्यादा चीज़ों का नहीं पता, उसको अपनी चीज़ों का तो पता है, उसको कैसे खेती करनी हो तो जानता है।
ਜੀ।
ਇਹ ਕਹਿ ਰਹੇ ਆ ਜੀ ਕਿਸਾਨਾਂ ਨੂੰ ਕੁਝ ਨਹੀਂ ਪਤਾ ਨਾ, ਇਹ ਕਹਿ ਰਹੇ ਆ ਜੀ ਲੋਕਾਂ ਨੂੰ ਕੁਝ ਨਹੀਂ ਪਤਾ। ਪੰਜਾਬ ਦੇ ਜਿਹੜੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਕੀ ਪਤਾ? ਉਹਨਾਂ ਨੇ ਪਾਰਟੀਸ਼ਨ ਵੀ ਦੇਖੀ ਹੈ, ਇਹਨਾਂ ਨੇ ਉਹ ਵੀ ਲੜਾਈ ਲੜੀ ਹੈ, ਇਹਨਾਂ ਨੇ ਚੁਰਾਸੀ ਵਾਲੀ ਵੀ ਦੇਖੀ ਹੈ, ਇਹਨਾਂ ਨੇ ਤਿੰਨ ਲੜਾਈਆਂ ਵੀ ਦੇਖੀਆਂ। ਕਈ ਤੇ ਉੱਨੀ ਉੱਨੀ ਵੀਹ ਵੀਹ ਇੱਕੀ ਇੱਕੀ ਸਾਲ ਦੇ ਜਵਾਕ ਕਹੀ ਜਾਂਦੇ ਆ ਜੀ ਇਹਨਾਂ ਨੂੰ ਕੀ ਪਤਾ, ਇਹ ਤੇ ਪਬਲਿਸਿਟੀ ਸਟੰਟ ਕਰ ਰਹੇ ਨੇ। ਕਾਹਦਾ ਪਬਲਿਸਿਟੀ ਸਟੰਟ ਯਾਰ? ਜਵਾਕਾਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਇੱਥੇ ਬਹਿਣ ਦਾ ਕੋਈ ਸ਼ੌਂਕ ਥੋੜੀ, ਆਪਣੇ ਕੰਮ ਛੱਡ ਕੇ ਅਗਲੇ ਚਿੱਲ ਕਰਨੇ ਇਸ ਟਾਈਮ ਇੰਨੀ ਠੰਡ 'ਚ।
ਉਹ ਵੀ ਇੰਨੀ ਠੰਡ ਦੇ ਵਿੱਚ।
ये ना, ये वही अनपढ़ गवार लोग हैं जिन्होंने आज़ादी भी दिला दी थी, तो ये याद करने की ज़रूरत है। अनपढ़ गवार नहीं, हौसला इंपॉर्टेंट होता है। मैं तो अभी भी किसी को कह रहा था कि यहाँ की हवा ठंडी, हौसले गर्म है, रिजल्ट अच्छा ही आएगा।
ਅੱਛਾ, ਕਹਿ ਰਹੇ ਅਨਪੜ੍ਹ ਗਵਾਰ ਲੋਕ ਆ, ਔਰ ਅਨਪੜ੍ਹ ਗਵਾਰ ਲੋਕਾਂ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਦਰ ਸਰਹੱਦਾਂ ਤੇ ਆਪਣੀ ਜਾਨ ਨਿਸ਼ਾਵਰ ਕਰ ਰਹੇ ਨੇ, ਕੀਮਤੀ ਜਾਨ। ਫਿਰ ਵੀ ਕਹਿ ਰਹੇ ਕਿ ਇਹਨਾਂ ਦੇ ਪਿੱਛੇ ਚੀਨ ਆ ਜੀ, ਪਾਕਿਸਤਾਨ ਆ ਜੀ।
<laughs> चीन और पाकिस्तान, तुम्हें अपने लोगों से, तुम्हारे पास अपने ही लोग चीन पाकिस्तान बहुत है, <laughs> तुम्हें बाहर के लोगों की जरूरत है नहीं।
ਪਤਾ ਜਦੋਂ ਕਿ ਸਮਝ ਨਾ ਨਾ ਆਵੇ ਬੋਲਣਾ ਕੀ ਹੈ, ਉਦੋਂ ਇਹਨਾਂ ਨੂੰ ਇਹ ਇਹ ਦੇਸ਼ ਦਰੋਹੀ ਨੇ, ਇਹ ਐਂਟੀ ਨੈਸ਼ਨਲ ਨੇ, ਇਹਨਾਂ ਨੂੰ ਫੰਡਿੰਗ ਆਈ ਆ। ਕਿਹੜੀ ਫੰਡਿੰਗ ਹੈ? ਲੋਕਾਂ ਦਾ ਤੇ ਕੰਬਲ ਕੰਬਲ ਅਸੀਂ ਕਹੇ ਉਹ ਚੱਲ ਚੱਲ ਰਹੇ ਨੇ, ਮੁਹਿੰਮ ਚੱਲ ਰਹੀਆਂ ਨੇ ਕਿ ਜੀ ਕੰਬਲ ਡੋਨੇਟ ਕਰ ਦਿਓ। ਉਹ ਲੋਕੀ ਇੰਨੇ ਕੁ ਡੋਨੇਟ ਕਰ ਜਾਂਦੇ ਆ ਵੀ ਸਾਨੂੰ ਸਮਝ ਨਹੀਂ ਆਉਂਦੀ ਉਹ ਕੰਬਲ ਇੱਥੇ ਮਤਲਬ ਲੈ ਕੇ ਕਿੱਦਾਂ ਆਉਣੇ ਆ।
ਅੱਛਾ, ਅੱਜ ਕੱਲ੍ਹ ਕੰਗਣਾ ਰਣੌਤ ਹੈ, ਤੁਸੀਂ ਬੀਬੀਆਂ ਦੇਖੀਆਂ ਹੋਣੀਆਂ, ਲੇਡੀਜ਼, ਬਜ਼ੁਰਗ ਲੇਡੀਜ਼ ਆਈਆਂ ਨੇ, ਉਹ ਕਹਿੰਦੇ ਸੌ ਸੌ ਰੁਪਏ ਦਿਹਾੜੀ ਚਾਹੁੰਦੇ, ਤੇ ਹੁਣ ਕਹਿੰਦੇ ਕਿ ਦਲਜੀਤ ਸਮੇਤ ਜਿੰਨੇ ਵੀ ਲੋਕ ਉਹਨਾਂ ਨੂੰ Punjabi ਚ ਬਿੱਲ ਦੇ ਦਿਓ, ਪੜ੍ਹ ਲੈਣ, ਸਮਝ ਲੈਣ।
ਤੁਹਾਨੂੰ ਕੀ ਲੱਗਦਾ ਕੰਗਣਾ ਨੇ ਬਿੱਲ ਪੜ੍ਹੇ ਹੋਣੇ ਆ? ਉਹ ਵਿਹਲੜਾ ਸਕ੍ਰਿਪਟ ਨਹੀਂ ਪੜ੍ਹਦੀ।
कह रहे थे ना आप आप किसी अगर देश में इस वक्त किसी मासूम का जिक्र होना चाहिए वो कंगना है। <laughs> मासूम और भावुक है वो, बस उसका उस बेचारी का।
ਸੋਸ਼ਲ ਮੀਡੀਆ ਫੜਾਤਾ, ਉਹੀ ਹੈ ਨਾ ਵੀ ਬਾਂਦਰ ਦੇ ਗਲੇ 'ਚ ਟੱਲੀ ਪਾ ਦੋਗੇ, ਉਹਨੇ ਐਵੇਂ ਟਨ ਟਨ ਕਰੀ ਜਾਣੀ ਆ ਤੇ ਪਾਈ ਉਹਨੂੰ ਹੱਥ 'ਚ ਫੋਨ ਫੜਾਤਾ, ਟਵਿੱਟਰ ਫੜਾਤਾ, ਵਜਾਈ ਜਾਂਦੀ ਹੈ। ਕਪਿਲ ਸ਼ਰਮਾ ਸ਼ੋਅ 'ਚ ਇੱਕ ਵਾਰੀ ਆਪ ਆਈ, ਕਹਿੰਦੀ ਜੀ ਮੇਰੇ ਕੋ ਤਾਂ ਸਮਝ ਨਹੀਂ ਆਤਾ ਸੋਸ਼ਲ ਮੀਡੀਆ 'ਤੇ ਲੋਗ ਕੌਣ ਹੈ ਜੋ ਆਕੇ ਮੈਸੇਜ ਕਰ ਜਾਤੇ ਹੈਂ। ਤੂੰ ਹੀ ਹੈ ਸ਼ਦੈਣੇ।
ਅੱਛਾ, ਕੰਗਣਾ ਜਿਹੜੀ ਹੈ ਕਿਸਾਨ ਰੋਟ ਗੇਹੂੰ, ਚਾਵਲ, ਰੋਟੀ, ਚੌਲ ਇਹ ਖਾਂਦੀ ਹੈਗੀ ਵੈਸੇ?
ना ना, कंगना पता नहीं क्या, कंगना मैं बताऊं, मुझे लगता है कि हम लोगों को मीडिया में बैठ के कंगना का मजाक नहीं करना चाहिए।
ਅੱਛਾ,
ऐसे बच्चों को सिंपैथी की जरूरत है, सच।
ਤਾਰੇ ਜ਼ਮੀਨ ਪਰ, ਤਾਰੇ ਜ਼ਮੀਨ ਪਰ ਹੈ।
ਨਹੀਂ ਇਲਾਜ ਲੂਜ ਕਰਵਾਉਣਾ ਪਏਗਾ।
ਟੀਕਾ
ਕਿਹੜਾ, ਕਰੋਨਾ ਵਾਲਾ ਕਿ ਕਿਹੜਾ?
ਟੀਕੇ ਲਵਾਓ। ਕਰੋਨਾ ਵਾਲੀ ਵੈਕਸੀਨੇਸ਼ਨ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਉਹਦੇ ਸਿਰ 'ਚ ਲੱਗਣੀ ਆ, ਬਾਕੀ ਸਾਰਿਆਂ ਦੀਆਂ ਬਾਹਾਂ 'ਤੇ ਲੱਗਣੀ ਆ। ਉਹਦੇ ਦਿਮਾਗ 'ਚ ਬੰਦ ਆ, ਹੁਣ ਠੀਕ ਹੋਇਆ।
ਪਰ ਉਹ ਤਾਂ ਬਹੁਤ ਅੱਜ ਕੱਲ੍ਹ ਬੀਜੇਪੀ ਸਰਕਾਰ ਦੇ ਬਹੁਤ ਸਾਰੇ ਗੁਣ ਗਾ ਰਹੇ ਕਿ ਸਾਰੇ ਪਾਗਲ ਇੱਥੇ ਬੈਠ ਗਏ ਹੈਗੇ।
तो फिर फंसी ना, फिर <laughs> फंस गई ना जट के हाथ। <laughs> अब कई दिन तो मेरे हिसाब से ट्विटर वो सलोनी कह रही थी, कह रही कि ये एक तो Punjabi में लिख देता है दिलजीत वहां पे, बेचारे को गूगल अलग से लग रहा है। <laughs> तो
ਹੁਣ ਜਿਹੜੀ ਪਾਰਟੀ ਦੀ ਅਗਲੀ ਨੂੰ ਅਹ, ਮਿਲਿਆ ਆ, ਪਤਾ ਨਹੀਂ ਟਿਕਟ ਮਿਲੀ ਆ, ਕੀ ਮਿਲਿਆ ਆ, ਪਿੱਛੋਂ ਸਪੋਰਟ ਮਿਲੀ ਆ ਮਾੜੀ ਮੋਟੀ, ਹੁਣ ਕਰਨੀ ਪੈਣੀ ਆ।
ਕਿਤੇ ਇਹ ਤਾਂ ਨਹੀਂ ਕਿਤੇ ਗਾਂਹ ਸੀਟ ਖਾਲੀ ਹੋਵੇ ਰਾਜ ਸਭਾ ਦੀ, ਜਾ ਕੇ ਉੱਥੇ ਬੈਠ ਜੇ।
ਲਓ, ਅਗਲੇ ਦੋ ਸਾਲਾਂ 'ਚ ਆਇਆ ਲਓ, ਇਹ ਵੀ ਟਾਈਮ ਟਿਕਟ ਤਾਂ ਲਏਗੀ, ਪੱਕੀ ਗੱਲ ਹੈ, ਪੱਕੀ ਗੱਲ ਹੈ ਜੀ।
ਪੱਕੀ ਫਿਰ
ਤੇ ਹੋਰ ਕਾਹਨੂੰ ਕਰਦਾ ਬੰਦਾ?
ਫਿਰ ਤਾਂ ਪਾਰਲੀਮੈਂਟ 'ਚ ਹਾਜ਼ਰੀ ਪੂਰੀ ਹੋ ਜੂ।
<laughs> सर चलो लोग तो पूरे पहुंचेंगे। <laughs>
ਜਿਹੜੇ ਮੰਤਰੀ ਨਹੀਂ ਵੀ ਆਉਂਦੇ ਸੀ, ਐਮਪੀ ਐਮਐਲਏ, ਉਹ ਵੀ ਆ ਜਾ ਕਰਨਗੇ, ਚਲੋ ਉਸਕੋ ਦੇਖਾਂਗੇ ਜਾ ਕੇ।
ਵੈਸੇ ਕਲਾਕਾਰ ਮੋਸਟਲੀ ਸਾਂਝੇ ਹੁੰਦੇ ਨੇ, ਕਾਮਨ ਹੁੰਦੇ ਨੇ। ਇਹ ਲੱਗਦਾ ਕਿ ਕੰਗਨਾ ਰਣੌਤ ਵਾਕਈ ਤੁਸੀਂ ਕਹਿ ਰਹੇ ਕਿ ਜੇ ਵੈਕਸੀਨ ਹੈ ਤੇ ਇੱਥੇ ਦਿਮਾਗ 'ਚ ਲਾਉਣ ਦੀ ਲੋੜ ਹੈ?
ਨਹੀਂ, ਉਹ ਜਿੱਦਾਂ ਦੀਆਂ ਗੱਲਾਂ ਕਰ ਰਹੇ ਆਪਾਂ ਤੇ ਉਹਦੇ ਬਿਹਾਫ ਤੇ ਕਹਿ ਰਹੇ ਆਪਾਂ ਤਾਂ ਪਹਿਲਾਂ ਤਾਂ ਉਹਦੀਆਂ ਫਿਲਮਾਂ ਦੇਖਦੇ ਰਹੇ, ਸਾਰੇ ਦੇਖਦੇ ਰਹੇ ਹਾਂ, ਸਾਨੂੰ ਤਾਂ ਬੜੀ ਵਧੀਆ ਲੱਗਦੀ ਕਿ ਯਾਰ ਕਿਆ ਐਕਟਿੰਗ ਕਰੀ ਜਾਂਦੇ ਉਹ।
ਬਿਲਕੁਲ ਬਿਲਕੁਲ
ਤੇ ਹੁਣ ਜਦੋਂ ਇੱਕ ਸਟੇਟਮੈਂਟ ਤੁਸੀਂ ਸੋਸ਼ਲ ਮੀਡੀਆ ਤੋਂ ਚੱਕ ਕੇ ਕਿ ਆਹ ਜੀ ਫੋਟੋ ਆ ਤੇ ਆਪਣੀ ਤੁਸੀਂ ਟਿੱਪਣੀ ਦੇ ਦੋਗੇ ਬਿਨਾਂ ਕੁਝ ਪੜ੍ਹੇ, ਬਿਨਾਂ ਕੁਝ ਲਿਖੇ, ਫਿਰ ਤਾਂ ਤੁਸੀਂ ਮੰਦਬੁੱਧੀ ਬਾਲਕ ਹੋਏ ਨਾ। ਮਤਲਬ ਉਹ ਪੜ੍ਹਨਾ ਲਿਖਣਾ ਰਿਸਪੌਂਸਿਬਿਲਟੀ ਆ, ਕੋਈ ਸ਼ੇਅਰ ਕਰ ਰਹੇ ਆ ਆਪਾਂ ਤਾਂ ਪੜ੍ਹ ਕੇ ਕਰਾਂਗੇ। ਹੁਣ ਜੇ ਆਪਾਂ ਵੀ ਫਾਰਮਰ ਬਿੱਲ ਤੇ ਕੁਝ ਪਾ ਰਹੇ ਆ ਤੇ ਪੜ੍ਹ ਲਿਖ ਕੇ ਪਾ ਰਹੇ ਆ ਕਿ ਹਾਂ ਚੌਦਾਂ ਪੰਦਰਾਂ ਦਿਨ ਉਹਨੂੰ ਬਿੱਲ ਨੂੰ ਸਮਝਿਆ ਪਹਿਲਾਂ ਸਟਾਰਟਿੰਗ 'ਚ ਜਦੋਂ ਲੱਗਾ ਸੀ ਧਰਨਾ ਕਿ ਹਾਂਜੀ ਆ ਇੱਥੇ ਲੂਪ ਹੋਲ ਆ, ਇਹਨੂੰ ਐਕਸਪਲੋਇਟ ਕਰ ਸਕਦੇ ਆ। ਬਟ ਉਹੀ ਜਦੋਂ ਬਹਿਸ ਹੁੰਦੀ ਹੈ ਕੋਈ ਸੋਸ਼ਲ ਮੀਡੀਆ ਤੇ ਵੀ ਜਦੋਂ ਬਹਿਸ ਹੁੰਦੀ ਹੈ ਜਾਂ ਕਦੇ ਕਮੈਂਟਾਂ ਤੇ ਵੀ ਕੋਈ ਬਹਿਸ ਹੁੰਦੀ ਹੈ, ਕਦੇ ਦੋਸਤਾਂ 'ਚ ਬਹਿ ਕੇ ਵੀ ਬਹਿਸ ਹੁੰਦੀ ਹੈ, ਉਦੋਂ ਉਹਨਾਂ ਕੋਲ ਆਰਗੂਮੈਂਟ ਹੀ ਨਹੀਂ ਹੈਗਾ ਕਰਨ ਨੂੰ। ਉਹ ਨਹੀਂ ਆਪਕੋ ਕੈਸੇ ਪਤਾ, ਆਪ ਤਾਂ ਮਨ ਸੇ ਬਣਾ ਰਹੇ ਹੋ। ਮੈਂ ਮਨ ਸੇ ਬਣਾ ਰਹੇ ਹਾਂ ਤਾਂ ਡਿਜ਼ਾਸਟਰ ਪਲੈਨਿੰਗ ਮਨ ਸੇ ਹੀ ਬਣਤੀ ਹੈ, ਉਹ ਹੋਰ ਕਿੱਦਾਂ ਬਣਦੀ ਹੈ? ਡਿਜ਼ਾਸਟਰ ਪਲੈਨਿੰਗ ਤੇ ਕਹਿੰਦੇ ਇਹਨੂੰ ਕਿ ਹਾਂ ਯਾਰ ਡਿਜ਼ਾਸਟਰ ਕੱਲ੍ਹ ਨੂੰ ਹੋ ਨਾ ਜਾਵੇ। ਅਬ ਬਿਲਡਿੰਗ 'ਚ ਅਰਥਕੁਏਕ ਦਾ ਸਿਸਟਮ ਲੱਗਦਾ, ਉਹ ਕਿਉਂ ਲੱਗਦਾ?
ਬਿਲਕੁਲ।
ਇਹ ਥੋੜ੍ਹੀ ਵੀ ਅਰਥਕੁਏਕ ਆਇਆ ਤੇ ਉਸ ਤੋਂ ਬਾਅਦ ਲਾਉਣਾ, ਜੇ ਅਰਥਕੁਏਕ ਆ ਗਿਆ ਤੇ ਫਿਰ ਕੀ ਹੋਣਾ, ਉਹ ਤੋਂ ਬਚਣ ਲਈ ਹੁੰਦੀ ਹੈ। So this is disaster planning. ਕਿ ਬਿੱਲ ਜਿਹੜੇ ਨੇ ਖਰਾਬ ਨੇ, ਉਹਦੇ 'ਚ ਲੂਪ ਹੋਲ ਹੈ, ਉਹ ਲੂਪ ਹੋਲ ਨੂੰ ਐਕਸਪਲੋਇਟ ਨਾ ਕਰਨ ਤਾਂ ਕਰਕੇ ਧਰਨੇ ਤੇ ਬੈਠੇ ਨੇ।
ਠੀਕ ਹੈ, ਇੱਥੇ ਪੰਜਾਬ ਕਹਿ ਰਹੇ ਵੱਡਾ ਭਰਾ, ਹਰਿਆਣਾ ਛੋਟਾ ਭਰਾ, ਤੇ ਤੁਹਾਡੇ ਦੋਨਾਂ 'ਚ ਵੱਡਾ ਛੋਟਾ ਕੌਣ ਆ?
ਮੈਂ ਹੀ ਵੱਡਾ ਜੀ, ਇਹ ਛੋਟਾ ਹੈ।
हम करेक्ट एग्जाम्पल हरियाणा में। <laughs> और आप कह रहे थे ना कि वो फिल्में हमने देखी हैं, मैं एज एन एक्टर मैं काम करता हूँ, मुझे लगता है मेरे लिए बहुत टफ है कंगना जैसा परफॉर्म करना। लेकिन सच्चाई ये है कि आपने ऐसे बहुत सारे डॉक्टर्स के एग्जाम्पल सुने होंगे जो बहुत उम्दा डॉक्टर हैं, बहुत अच्छा ऑपरेशन करते हैं, लेकिन फिर भी मर्डर कर दिया। तो काम की तारीफ है, लेकिन बुद्धि का भी तो कुछ करना चाहिए ना। उसकी बुद्धि रिफ्लेक्ट कर रही है गलत गलत चीजें। अदाकारा बहुत बहुत बेहतरीन है, उसके काम की तारीफ है, लेकिन ये जो हरकतें ये ना नापसंद करने वाली।
ਇੱਥੇ ਆਵੇ ਬਦਾਮ ਬਦੂਮ ਆਪਾਂ ਇੱਥੇ ਆ ਕੇ ਖਵਾਨੇ ਆ, ਕੋਈ ਗੱਲ ਨਹੀਂ, ਬਦਾਮ ਬਥੇਰਾ ਇੱਥੇ, ਬਦਾਮ ਮਿਲਕ ਮਿਲ ਰਿਹਾ, ਕੋਈ ਚੱਕਰ ਨੀ। ਲੰਗਰ 'ਚ ਬਦਾਮ ਖਾਓ ਆ ਕੇ ਯਾਰ,
ਪੰਜਾਬ ਦਾ ਦੁੱਧ, ਹਰਿਆਣੇ ਦਾ ਦੁੱਧ, ਘਿਓ, ਸਭ ਕੁਝ ਹੀ।
ਹੂੰ, ਦਿਮਾਗ ਹੈ, ਨਸਾਂ ਜਿਹੜੀਆਂ ਤਰਸ ਤਰਸ ਕਰ ਉੱਠਣਗੀਆਂ।
घी तो नहीं झेल पाएगी। <laughs> घी नहीं झेल पाएगा। दूध फिर भी एक दो कप चाय ले सकती है, <laughs> घी तो नहीं झेलेगा।
ਅੱਛਾ ਵਿਸ਼ਵਾਸ, ਅਗਰ ਕੰਗਣਾ ਇੱਥੇ ਆ ਜੇ ਔਰ ਹਰਿਆਣੇ ਦਾ ਤਾਊ ਸਾਹਮਣੇ ਆ ਜੇ ਫਿਰ?
हाँ, छोड़ना नहीं जी। बा, बात पहली बात तो कंगना के लिए सबसे बड़ी प्रॉब्लम यहाँ ये होगी कि अगर वो लास्ट पॉइंट से और इस लास्ट पॉइंट तक निकल जाए, पहली बात तो उसको सत्तर आदमी पहचानेंगे नहीं। <laughs> दिक्कत ये है, उसको जो इंपॉर्टेंस वो गेन करना चाह रही है ना, इतनी फिल्में करके भी नहीं मिल पाई बहुत सारी जगह पे, तो वो यहाँ पे मिलेगी नहीं इन मुद्दों पे बोल के। हाँ, पॉलिटिकल सपोर्ट डेफिनेटली वो दिखता ही है बहुत सालों से और बहुत सारी चीज़ों के ऊपर बोल के वो लेना चाहती है, वो मिल जाएगा।
ਇੱਥੇ ਕਾਫੀ ਜਿਹੜੇ ਫੋਰਸ ਦੇ ਲੋਕ, ਡਿਫੈਂਸ ਦੇ ਲੋਕ, ਕਾਫੀ ਲੋਕ ਆ ਰਹੇ ਨੇ। ਉਹ ਲੱਗਦਾ ਕਿ ਸੈਂਟਰ ਸਰਕਾਰ ਆਪਾਂ ਬਹੁਤ ਕੰਗਣਾ ਤੇ ਐਵੇਂ ਟੀਕਾ ਲਾਈ ਜਾਂਦੇ ਨੇ ਕਿ ਐਵੇਂ ਇੱਕ ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਆਪਾਂ ਕਰ ਰਹੇ ਨੇ। ਚਲੋ ਵੀ ਉਸ ਤੇ ਕਿ ਉਹਨੂੰ ਲੈਸਨ ਮਿਲਣਾ ਚਾਹੀਦਾ ਹੈਗਾ। ਹਰ ਵਰਗ ਦੇ ਲੋਕ ਆ ਰਹੇ ਨੇ, ਅਸੀਂ ਲੋਕ ਸਰਕਾਰ ਚੁਣਦੇ ਆ, ਠੀਕ ਹੈ, ਤੇ ਸੈਂਟਰ ਸਰਕਾਰ ਨੂੰ ਅਜੇ ਤੱਕ ਨਹੀਂ ਸਮਝ ਲੱਗ ਰਹੀ ਹੈਗੀ ਕਿਉਂ, ਕੀ ਵਜ੍ਹਾ ਕੀ ਹੈ ਤੁਹਾਨੂੰ ਲੱਗਦਾ ਹੈਗਾ ਕਿ?
ਦੇਖੋ, ਅਬ ਸਾਰਿਆਂ ਦੀ ਧਾਰ ਰਹੀ ਆ, ਅੰਦਰ ਪਿੱਛੇ ਕੀ ਹੋ ਰਿਹਾ ਕਿਸੇ ਨੂੰ ਵੀ ਨਹੀਂ ਪਤਾ।
ਜੀ ਜੀ।
ਬਟ ਕਈ ਹੁਣ ਜਿਹੜੀਆਂ ਥਿਅਰੀਆਂ ਬਣੀਆਂ ਹੋਈਆਂ ਜੀ, ਉਹਨਾਂ ਨੂੰ ਉਹ ਪਿੱਛੋਂ ਪੈਸਾ ਮਿਲਿਆ ਜੀ ਉਹਨਾਂ ਤੋਂ, ਕਾਰਪੋਰੇਟਸ ਤੋਂ, ਜਾਂ ਆਪਾਂ ਜੇ ਉਹਨਾਂ ਦਾ ਇਹ ਵੀ ਕਹਿ ਦਈਏ ਕਿ ਠੀਕ ਹੈ, ਅਗਲਿਆਂ ਨੂੰ ਇਹ ਲੱਗ ਰਿਹਾ ਕਿ ਇਹ ਇਹਦੇ ਨਾਲ ਉਹਨਾਂ ਦੇ ਫਾਇਦੇ ਵਾਸਤੇ ਆ ਬਿੱਲ, ਤੇ ਕਿਸਾਨਾਂ ਨੂੰ ਇੱਕ ਵਾਰੀ ਆਪਣੀ ਲੈਂਗੁਏਜ ਜੋ ਤੁਹਾਨੂੰ ਸਮਝ ਆਇਆ ਉਹਨਾਂ ਨੂੰ ਸਮਝਾ ਤੇ ਦਿਓ ਕਿ ਕਿੱਦਾਂ ਨੇ। ਮੈਨੂੰ ਨਹੀਂ ਲੱਗਦਾ ਇੱਥੇ ਸਾਰੇ ਜਿੰਨੇ ਬੈਠੇ ਆ ਉਹਨਾਂ ਨੂੰ ਪਤਾ ਹੋਊਗਾ ਧਰਨੇ ਦੇ ਪਿਛਲੇ ਅੱਸੀ ਦਿਨ ਹੋ ਗਏ, ਬਿਆਸੀ ਦਿਨ ਹੋ ਗਏ, ਕਿ ਜਿਹੜੇ ਧਰਨੇ ਤੇ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਹੋਊਗਾ ਕਿ ਸਰਕਾਰ ਕਿਹੜੇ ਫਾਇਦਿਆਂ ਦੀ ਗੱਲ ਕਰ ਰਹੀ ਹੈ। ਜਿਹੜਾ ਫਾਇਦਾ ਹੁੰਦਾ ਨਾ ਸ਼ਾਰਟ ਟਰਮ ਫਾਇਦਾ, ਕਿ ਜੀ ਮੈਂ ਜੁਗਾੜ ਕਰ ਲੈਣਾ ਅੱਜ, ਮੈਂ ਜੁਗਾੜ ਕਰਕੇ ਲਾ ਲੈਣਾ, ਮੈਂ ਜੁੱਤੀ ਤੇ ਟੇਪ ਹੀ ਲਾ ਲੈਣਾ ਜੀ, ਜੁੱਤੀ ਨੂੰ ਮੈਂ ਗੰਢਾਵਾਂਗਾ ਨਹੀਂ, ਮੈਂ ਟੇਪ ਲਾ ਲੈਣਾ, ਉਹ ਟੇਪ ਕਿੰਨੇ ਦਿਨ ਚੱਲੂਗੀ?
ਅੱਛਾ ਵਿਸ਼ਵਾਸ ਹੈ, ਉਹ ਇੱਥੇ ਕਿਸਾਨਾਂ ਨੇ ਆਪਣੀ ਟਰਾਲੀ ਤੇ ਲਿਖਿਆ ਗਿਆ, ਰਾਹਾਂ ਦੇ ਵਿੱਚ ਅੱਗ ਕਿੱਥੋਂ ਆ ਗਈ, ਮੋਹਰ ਤਾਂ ਲਾਈ ਸੀ ਫੁੱਲ ਦੇ ਨਿਸ਼ਾਨ ਤੇ। ਕਿ ਮਤਲਬ ਇੱਥੇ ਉਹ ਵੀ ਲੋਕ ਆਏ ਨੇ ਜਿਨ੍ਹਾਂ ਨੇ ਬੀਜੇਪੀ ਨੂੰ ਚੁਣਿਆ। ਇਹ ਜਿਹੜਾ ਟਰਾਲੀ ਤੇ ਲੱਗਾ ਹੈਗਾ, ਮੈਂ ਹੁਣੇ ਫੋਟੋ ਖਿੱਚ ਕੇ ਆਇਆ ਹੈਗਾ, ਤੁਹਾਨੂੰ ਲੱਗਦਾ ਬੀਜੇਪੀ ਦੇ ਲੋਕ ਵੀ ਨਾਰਾਜ਼ ਹੋ ਗਏ ਨੇ ਕਿ ਭਈ ਨਹੀਂ, ਆਹ ਜਿਹੜੇ ਤੁਸੀਂ ਬਿੱਲ ਬਣਾਏ ਇਹ ਸਾਡੇ ਵਾਸਤੇ ਬਹੁਤ ਮਾੜੇ ਨੇ, ਖਤਰਨਾਕ ਨੇ, ਸਾਨੂੰ ਖਤਮ ਕਰ ਦੇਣਗੇ?
कहीं ना मतलब बीजेपी, कांग्रेस, ये वो सारी पार्टीज की बात, सिलेक्शन होता है पर्टिकुलर एक बंदे को लेके, एक पार्टी को लेके, एक मूवमेंट को लेके लोगों ने सेलेक्ट किया। और मेरे को नहीं लगता ये बीजेपी के अगेंस्ट यहाँ सब हो रहा है, ये सिर्फ बिल के अगेंस्ट है। बात पार्टी की नहीं है, बात बिल की है। पार्टी कोई भी हो।
ਪਾਰਟੀ ਕੋਈ ਵੀ ਹੁੰਦੀ ਇਸ ਟਾਈਮ ਦੇਖੋ, ਜੇ ਇਹ ਬਿੱਲ ਦੂਸਰੀ ਪਾਰਟੀ ਕਾਂਗਰਸ ਪਾਰਟੀ ਨੇ ਪਾਸ ਕੀਤੇ ਹੁੰਦੇ ਜਾਂ ਕਿਸੇ ਤੀਸਰੀ ਪਾਰਟੀ ਨੇ ਪਾਸ ਕੀਤੇ ਹੁੰਦੇ, ਤਾਂ ਵੀ ਸਾਰੇ ਧਰਨੇ ਤੇ ਬੈਠੇ ਹੁੰਦੇ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਰੋਸ ਇਹ ਨਹੀਂ ਹੈ ਕਿ ਜੀ ਬੀਜੇਪੀ ਨੇ ਬਿੱਲ ਪਾਸ ਕੀਤੇ, ਇਹਨਾਂ ਦੀ ਰੋਸ ਇਹ ਹੈ ਵੀ ਸਾਡੇ ਤੋਂ ਬਿਨਾਂ ਪੁੱਛੇ ਕਿੱਦਾਂ ਪਾਸ ਹੋਇਆ, ਸਾਨੂੰ ਕੰਸਲਟ ਕਿਉਂ ਨਹੀਂ ਕੀਤਾ ਗਿਆ, ਇੱਥੇ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ।
ਅੱਛਾ, ਇਹ ਦੂਜਾ ਜਿਸ ਤਰ੍ਹਾਂ ਤੂੰ ਕਿਹਾ ਕਿ ਬਿਨਾਂ ਪੁੱਛੇ ਕਿਵੇਂ ਹੋ ਗਿਆ, ਤੁਹਾਨੂੰ ਲੱਗਦਾ ਕਿ ਅੱਗੇ ਤੋਂ ਜੋ ਵੀ ਸਰਕਾਰ ਹੋਵੇ ਇਦਾਂ ਦੇ ਅਗਰ ਕਾਨੂੰਨ ਬਣਾਉਣੇ ਨੇ ਪਬਲਿਕ ਡੋਮੇਨ 'ਚ ਪਹਿਲਾਂ ਜਾਣੇ ਚਾਹੀਦੇ ਹੈਗੇ ਨੇ?
ਪਬਲਿਕ ਡੋਮੇਨ 'ਚ ਪਤਾ ਕੀ, ਤੁਸੀਂ ਹਰ ਚੀਜ਼ ਪਬਲਿਕ ਡੋਮੇਨ 'ਚ ਵੀ ਨਹੀਂ ਪਾ ਸਕਦੇ, ਬਟ ਪਬਲਿਕ ਡੋਮੇਨ 'ਚ ਪਾਉਣ ਦੀ ਵੀ ਨਾ ਇੱਕ ਪ੍ਰੋਸੀਜਰ ਹੈ ਕਿ ਤੁਸੀਂ ਉਹਨਾਂ ਦੀਆਂ ਕਿਸਾਨ ਜਿਹੜੀਆਂ ਡਿਫਰੈਂਟ ਡਿਫਰੈਂਟ ਯੂਨੀਅਨਸ ਨੇ, ਕਿਉਂਕਿ ਜਿਨ੍ਹਾਂ ਨੂੰ ਅਲਟੀਮੇਟਲੀ ਇਹ ਚੀਜ਼ ਇਫੈਕਟ ਕਰਨੀ ਹੈ, ਐਟਲੀਸਟ ਉਹਨਾਂ ਦੀ ਰਾਏ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ ਵੀ ਇਕੱਲੇ ਇਕੱਲੇ ਬੰਦੇ ਦੀ ਰਾਏ ਲੈਣੀ ਚਾਹੀਦੀ ਹੈ ਜੀ ਕਿ ਤੁਸੀਂ ਫਿਰ ਹਰ ਚੀਜ਼ ਤੇ VOTING ਕਰਵਾਓ, ਬਟ ਜਿਹੜੀਆਂ ਯੂਨੀਅਨਸ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਫੈਕਟ ਹੋਣਾ, ਉਹਨਾਂ ਨੇ ਆਪਣਾ ਆਪਣਾ ਇੱਕ ਬੇਸਿਕ ਲੈਵਲ ਤੇ ਇੱਕ ਲੀਡਰ ਚੁਣੇ ਹੋਏ ਆ, ਉਹਨਾਂ ਸਾਰਿਆਂ ਤੋਂ ਕੰਸਲਟੇਸ਼ਨ ਹੋਣੀ ਚਾਹੀਦੀ ਹੈ ਕਿ ਹਾਂ ਆਪਾਂ ਇਦਾਂ ਦਾ ਕਰ ਰਹੇ ਹਾਂ, ਤੁਹਾਨੂੰ ਜੇ ਇਤਰਾਜ਼ ਹੈ ਤੇ ਦੱਸ ਦਿਓ, ਜੇ ਨਹੀਂ ਇਤਰਾਜ਼ ਤਾਂ ਵੀ ਦੱਸ ਦਿਓ, ਜੇ ਅਗਲੇ ਕਹਿ ਰਹੇ ਇਤਰਾਜ਼ ਆ ਤੇ ਫਿਰ ਉਹਨਾਂ ਦੀ ਮੰਨ ਲਓ, ਕਿਉਂਕਿ ਅਲਟੀਮੇਟਲੀ ਤੇ ਉਹਨਾਂ ਨੂੰ ਇਫੈਕਟ ਕਰਨਾ ਨਾ।
विश्वास, लास्ट हरियाणवी भाषा में बिलों को लेकर, किसानों को के संघर्ष को लेकर एक व्यंग सटायर।
तीनों चारों चीजों को लपेट के एक बात कहेंगे। वो आप कह रहे हो पार्टी चुन ली, वोट दे दिया, रिजल्ट ये आया, बिल ये आया, तो एक रागनी है हमारे, तो उसमें माननीय प्रधानमंत्री जी को मेरी तरफ से रागनी भेंट है कि यारी के घर दूर बताए, यार कहूँ किस डाल तने, दमड़ी तक तो दी को नहीं, बातां में दिए तार तने।
ਜੀ ਜੀ, ਕੀ ਬਾਤ
तो ये वही वाली बात हो गई है कि बातें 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 बातें, ये ये बातें अगर बा, बातों से सब अच्छा होता ना तो ये लोग यहाँ ना होते। तो आप कुछ दमड़ी की बात करो, कुछ सोल्यूशन की बात करो, आओ बाहर, अच्छी हवा चल रही है। तो अब आजकल तो बिना मास्क भी बाहर आ जाते हैं। <laughs> हाँ, कोरोना तो हम तो पता नहीं, <laughs> कोरोना में नो स्टेटमेंट।
ਹੈ। ਕਰੋਨਾ ਤਾਂ ਖਤਮ ਹੋ ਗਿਆ ਇੱਥੇ। ਪਰਮਿੰਦਰ, ਤੁਹਾਡਾ ਕੋਈ ਵਿਅੰਗ?
ਮੈਂ ਨਾ ਆਪਣੇ ਇੱਕ ਸਟਾਈਲ 'ਚ ਕਹਾਣੀ ਸੁਣਾਉਣਾ, ਬੜੀ ਛੋਟੀ ਜਿਹੀ ਕਹਾਣੀ, ਮੈਨੂੰ ਕਿੱਸਾ ਯਾਦ ਆਇਆ। ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀ ਪਿੰਡ 'ਚ, ਸ਼ੌਂਟੂ।
ਅੱਛਾ
ਸ਼ੌਂਟੂ ਥੋੜਾ ਇਸ਼ਕ ਮਜਾਜੀ ਟਾਈਪ ਦਾ, ਲਵ ਮੈਰਿਜ ਟਾਈਪ ਦਾ ਬੰਦਾ ਨਾ, ਹਲਕਾ ਫੁਲਕਾ ਜਿਹਾ, ਤੇ ਉਹਨੂੰ ਭੋਲੀ ਨਾਂ ਦੀ ਕੁੜੀ ਨਾਲ ਪਿਆਰ ਹੋ ਗਿਆ। ਸਮਝਣ ਵਾਲੀ ਚੀਜ਼ ਹੈ, ਭੋਲੀ ਨਾਂ ਦੀ ਕੁੜੀ ਨਾਲ ਪਿਆਰ ਹੋ ਗਿਆ।
ਜੀ ਜੀ ਜੀ,
ਹੁਣ ਭੋਲੀ ਨਾ ਬੜਬੋਲੀ ਸੀ, ਬਹੁਤ ਜ਼ਿਆਦਾ ਬੜਬੋਲੀ, ਭੋਲੀ ਬਹੁਤ ਖਤਰਨਾਕ ਹੈ। ਉਹਨੇ ਕੀ ਕਰਨਾ, ਗੱਲਾਂ ਚ ਲਾ ਲੈਣਾ, ਉਹ ਕਦੀ ਸ਼ੌਂਟੂ ਲਾ ਲਿਆ, ਕਦੀ ਉਹਦੇ ਉਹਦੇ ਭੈਣ ਭਰਾ ਵੀ ਲਾ ਲਏ, ਯਾਰ ਵੀ ਲਾ ਲਏ। ਸ਼ੌਂਟੂ ਨੂੰ ਸਮਝ ਆ ਗਈ ਵੀ ਭੋਲੀ ਬੜਬੋਲੀ ਜ਼ਿਆਦਾ ਹੈ, ਪਰ ਇਹ ਨਾ ਅੰਦਰੋਂ ਥੋੜੀ ਸ਼ੈਤਾਨ ਹੈ, ਮੇਰੇ ਘਰਦਿਆਂ ਨੂੰ ਪਸੰਦ ਨਹੀਂ ਆਉਣੀ। ਉਹਨੇ ਕੀ ਕੀਤਾ, ਸਾਰੇ ਟੱਬਰ ਨੂੰ ਮਨਾ ਲਿਆ, ਝੂਠੀਆਂ ਜੀ ਬੋਲ ਬਾਲ ਕੇ, ਜੀ ਹਾਂ ਜੀ ਕਿਆ ਚਾਹ ਬਣਾਉਂਦੀ ਹੈ, ਕਿਆ ਪਕੌੜੇ ਬਣਾਉਂਦੀ ਹੈ, ਕਿਆ ਜੀ ਕਿਆ ਸਫਾਈਆਂ ਕਰਦੀ ਹੈ ਜੀ, ਇਹ ਸਾਰਾ ਮਤਲਬ ਘਰ ਐਨ ਜੋੜ ਕੇ ਰੱਖ ਦੇਗੀ, ਜੋੜ ਕੇ ਰੱਖ ਦੇਗੀ।
ਐ ਸਾਂਭ ਲੋਗੇ। ਹਾਂ,
ਮਾਮੇ ਚਾਚੇ ਤਾਏ ਖੁਸ਼ ਹੋ ਗਏ, ਸਾਰੇ ਮਿਲੇ ਉਹਨਾਂ ਨੂੰ, ਅਰੇ ਆ ਇਹ ਤੇ ਚਾਹ ਪਕੌੜੇ ਬੜੇ ਸਵਾਦ ਬਣਾਉਂਦੀ ਹੈ ਤੇ ਗੱਲਾਂ ਹੀ ਬੜੀਆਂ ਸਵਾਦ ਸੁਣਾਉਂਦੀ, ਗੱਲਾਂ ਹੀ ਬਹੁਤ ਵਧੀਆ ਨੇ ਇਹਦੀਆਂ ਭੋਲੀ ਦੀਆਂ। ਉਹਨਾਂ ਨੇ ਸਾਰਿਆਂ ਨੇ ਵਿਆਹ ਕਰਾਤਾ। ਹੁਣ ਵਿਆਹ ਹੋਇਆ, ਹੁਣ ਭੋਲੀ ਨੂੰ ਸਮਝ ਆ ਗਈ ਵਿਆਹ ਤਾਂ ਹੋ ਗਿਆ, ਹੁਣ ਮੈਂ ਇਹਨਾਂ ਦੀ ਕਾਹਦੀ ਸੇਵਾ ਕਰਾਂ, ਇਹ ਤੇ ਰੋਜ਼ ਤੁਰੇ ਆਏ, ਕਦੀ ਚਾਹ ਪੀਣ ਆਏ, ਕਦੀ ਪਕੌੜੇ ਸੁਣ, ਕਦੀ ਭੋਲੀ ਗੱਲਾਂ ਸੁਣਾਏਗੀ, ਹੁਣ ਭੋਲੀ ਵਿਹਲੀ ਥੋੜੀ ਐ। ਫਿਰ ਭੋਲੀ ਨੇ ਕੀ ਕਰਿਆ, ਪਹਿਲਾਂ ਤਾਂ ਮਾਮੇ ਤੁੜਵਾਏ, ਫਿਰ ਭੋਲੀ ਨੇ ਚਾਚੇ ਤੁੜਵਾਏ, ਫਿਰ ਭੋਲੀ ਨੇ ਭਰਾ ਭੈਣ ਤੁੜਵਾਏ, ਫਿਰ ਅਲਟੀਮੇਟਲੀ ਰਹਿ ਗਏ ਸ਼ੌਂਟੂ ਤੇ ਸ਼ੌਂਟੂ ਦੇ ਘਰ ਵਾਲੇ।
ਅੱਛਾ,
ਠੀਕ ਹੈ, ਤੇ ਹੁਣ ਇਹ ਗੱਲ ਇਹ ਸੋਚਣ ਵਾਲੀ ਹੈ ਵੀ ਭਰਾ ਭੈਣ ਜਿਹੜੇ ਸੀ ਉਹਦੇ, ਉਹ ਤੇ ਬਹਿ ਕੇ ਬਾਹਰ ਧਰਨੇ ਤੇ ਕਿ ਜਦ ਤੱਕ ਭੋਲੀ ਬਾਹਰ ਨਹੀਂ ਜਾਂਦੀ ਤਦ ਤੱਕ ਅਸੀਂ ਧਰਨੇ ਤੇ ਹੀ ਆ।
ਧਰਨੇ ਤੇ।
ਭੋਲੀ ਚੜ ਗਈ ਛੱਤ ਤੇ, ਉਹਨੇ ਪਾ ਲਿਆ ਰੌਲਾ ਜੀ, ਓ ਜੀ ਆਹ ਵੇਖੋ, ਹਾਏ ਮੇਰੇ ਅਗੇਂਸਟ ਕੀ ਹੋ ਗਿਆ, ਹਾਏ। ਨਾਲੇ ਭੋਲੀ ਨੇ ਆਪਣੀਆਂ ਚਾਰ ਪੰਜ ਵੱਖਰੀਆਂ ਸਹੇਲੀਆਂ ਲਾ ਲਈਆਂ, ਉਹਨਾਂ ਨੇ ਵੱਖਰੇ ਉਹ ਰੌਲੇ ਪਾਣੇ ਸ਼ੁਰੂ ਕਰਤੇ।
ਅੱਛਾ,
ਹੁਣ ਇਹ 'ਚੋਂ ਗੱਲ ਇਹ ਹੈ ਵੀ ਦੋ ਹਜ਼ਾਰ ਚੌਵੀ ਚ ਜੇ ਭੋਲੀ ਦੁਬਾਰਾ ਆ ਗਈ ਤੇ ਤੇ ਬਚਿਆ ਸਿਰਫ ਸ਼ੌਂਟੂ ਤੇ ਉਹਦੇ ਘਰ ਵਾਲੇ, ਬਾਕੀ ਤਾਂ ਵੈਸੇ ਬਾਹਰ ਹੋ ਗਏ।
ਘਰ ਵਾਲੇ ਬਾਹਰ ਹੋ ਗਏ,
ਤੇ ਸ਼ੌਂਟੂ ਨੂੰ ਜੇ ਇਹ ਲੱਗੀ ਜਾਂਦਾ ਕਿ ਉਹ ਬਾਹਰ ਨਹੀਂ ਹੋਊਗਾ, ਤੇ ਸ਼ੌਂਟੂ ਤੂੰ ਬਹੁਤ ਭੋਲਾ ਵੀਰੇ, ਠੀਕ ਹੈ, ਐਵੇਂ ਨਹੀਂ ਨਾ ਸ਼ੌਂਟੂ। ਤੇ ਜੇ ਘਰਦਿਆਂ ਨੂੰ ਬੁਲਾਉਣ ਆਏਗਾ, ਬਾਕੀਆਂ ਨੂੰ ਮਨਾਉਣ ਆਏਗਾ ਕਿ ਦੁਬਾਰਾ ਭੋਲੀ ਨੂੰ ਆਪਾਂ ਇੱਕ ਚਾਂਸ ਦਿੰਨੇ ਆ, ਇਹ ਤਾਂ ਹੋਣਾ ਨਹੀਂ, ਕਿਉਂਕਿ ਹੁਣ ਬਾਕੀਆਂ ਨੂੰ ਤਾਂ ਸਮਝ ਆ ਗਈ ਕਿ ਭੋਲੀ ਕਰਾਉਂਦੀ ਲੜਾਈ, ਠੀਕ ਹੈ। ਤੇ ਹੁਣ ਅਗਲੀ ਵਾਰੀ ਸ਼ੌਂਟੂ ਦੀ ਹੈ ਘਰੋਂ ਬਾਹਰ ਜਾਣ ਦੀ, ਕਿਉਂਕਿ ਬਾਕੀ ਤੇ ਹੋ ਗਏ ਨਾ।
ਹੋ ਗਏ।
ਮਤਲਬ ਇਹ ਸਮਝਣ ਵਾਲੀ ਗੱਲ ਆ ਵੀ ਸ਼ੌਂਟੂ ਤੇ ਉਹਦੇ ਘਰ ਵਾਲਿਓ, ਸਮਝੋ ਇਸ ਗੱਲ ਨੂੰ ਕਿ
ਘਰ ਉਜਾੜੇ ਦੇ ਨਹੀਂ, ਘਰ ਉਜਾੜੇ ਦੇ।
ਹਾਂਜੀ, ਘਰ ਉਜਾੜ, ਘਰ ਉਜੜਨਾ ਹੀ ਆ। ਆ ਜਾਓ, ਇੱਥੇ ਆ ਜਾਓ, ਹਾਲੇ ਵੀ ਟਾਈਮ ਹੈ, ਸਮਝ ਜਾਓ ਇਸ ਗੱਲ ਨੂੰ।
ਚਲੋ, ਬਹੁਤ ਬਹੁਤ ਮਿਹਰਬਾਨੀ ਪਰਮਿੰਦਰ ਜੀ, ਵਿਸ਼ਵਾਸ ਚੌਹਾਨ ਜੀ। ਔਰ ਜਿੱਥੋਂ ਤੱਕ ਮਸਲਾ ਪੰਜਾਬ ਦੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ, ਤੇ ਇਸ ਕਰਕੇ ਸਰਕਾਰ ਨੂੰ ਸਮਝਣਾ ਪਊਗਾ, ਜਿਸ ਤਰ੍ਹਾਂ ਪਰਮਿੰਦਰ ਜੀ ਨੇ ਐਗਜ਼ਾਮਪਲ ਦਿੱਤੀ ਹੈਗੀ ਆ ਕਿ ਮਸਲਾ ਫਸਲ ਤੇ ਨਸਲ ਦਾ। ਕੈਮਰਾਮੈਨ ਦੀਪ ਸਿੰਘ ਦੇ ਨਾਲ Jagtar Singh, ANB News, Delhi.